ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਗਿੱਲ ਰੋਡ। ਇਹ ਗਿੱਲ ਰੋਡ ਪਾਵਾ ਹਸਪੀਟਲ ਵਾਲਾ ਮੋੜ ਆ। ਇੱਕ ਤੁਹਾਨੂੰ ਨਜ਼ਾਰਾ ਦਿਖਾਈਏ, ਆ ਜਾਓ ਮੇਰੇ ਨਾਲ ਹੌਲੀ ਹੌਲੀ, ਕਿਉਂਕਿ ਇੱਕ ਪਾਸੇ ਆਪਾਂ ਵੇਖਦੇ ਪਏ ਨਸ਼ੇ ਤੇ ਸ਼ਿਕੰਜਾ ਕੱਸਿਆ ਆ, ਕੱਲਾ ਚਿੱਟਾ ਨਹੀਂ, ਹੋਰ ਵੀ ਕਈ ਚੀਜ਼ਾਂ ਨੇ, ਤੁਹਾਨੂੰ ਦੱਸਦੇ ਆ। ਉਹ ਇੱਕ ਨਸ਼ੇ ਕਰਕੇ ਰੌਲਾ ਚੱਲਿਆ ਹੋਇਆ ਕਿ ਕਈ ਬੱਚੇ ਲਾਪਤਾ ਹੁੰਦੇ ਨੇ। ਉਹ ਲਾਪਤਾ ਹੋਣ ਦੀ ਅਸੀਂ ਤੁਹਾਨੂੰ ਦੱਸਦਾ ਕੀ ਆ ਕਿ ਬੱਚੇ ਮਾਰ ਕੇ ਸਿੱਟ ਜਾਂਦੇ ਨੇ ਜਾਂ ਕੌਣ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਦਿਖਾ ਨਜ਼ਾਰਾ। ਆਹ ਇੱਕ ਠੇਕਾ ਗਿੱਲ ਰੋਡ ਦੇ ਉੱਤੇ, ਆਹ ਤੁਸੀਂ ਵੇਖੋ, ਆਹ ਦੇਖੋ, ਇਹਨਾਂ ਨੇ ਇੱਥੇ ਹਾਤਾ ਬਣਾਇਆ ਹੋਇਆ। ਆ ਲਾਈ ਇੱਕ ਮਿੰਟ, ਇੱਥੇ ਰੁਕਿਓ, ਜਾਇਓ ਨਾ ਹੁਣ। ਆਹ ਇਹਨਾਂ ਨੇ ਹਾਤਾ ਬਣਾਇਆ ਹੋਇਆ। ਫਿਰ ਕਹਿੰਦੇ ਨੇ ਇਹ ਦਾਰੂ ਪੀ ਕੇ ਰਾਤ ਨੂੰ ਜਿਹੜੀ ਵਾਰਦਾਤਾਂ ਹੁੰਦੀਆਂ ਨੇ ਕਿੱਦਾਂ ਹੁੰਦੀਆਂ ਨੇ। ਮੰਨਿਆ ਇਹ ਦਿਹਾੜੀ ਕਰਕੇ ਆਉਂਦੇ ਨੇ। ਆਹ ਤੁਸੀਂ ਦੇਖ ਲਓ ਠੇਕੇ ਦਾ ਮਾਲਕ। ਇੱਕ ਮਿੰਟ ਰੁਕੋ ਵੀਰੇ, ਇੱਥੇ ਰੁਕੋ, ਜਾਇਓ ਨਾ ਕਿਤੇ। ਇੱਧਰ ਲੈ ਕੇ ਆ ਯਾਰ ਕੈਮਰਾ। ਤੁਹਾਨੂੰ ਇੱਥੇ ਦਾਰੂ ਪੀਣ ਦੀ ਪਰਮਿਸ਼ਨ ਕਿਹਨੇ ਦਿੱਤੀ ਹੋਈ ਹੈ? ਹੈ ਪਰਮਿਸ਼ਨ ਕਿਹਨੇ ਦਿੱਤੀ ਦਾਰੂ ਪੀਣ ਦੀ? ਇਹਨਾਂ ਨੂੰ ਪੁੱਛੋ ਪਰਮਿਸ਼ਨ ਕਿਹਨੇ ਦਿੱਤੀ ਆ। ਭੱਜ ਰਹੇ ਨੇ ਕਿੱਦਾਂ? ਇੱਧਰ ਆ ਇੱਕ ਮਿੰਟ। ਹੈਲੋ ਵੀਰ, ਤੁਹਾਨੂੰ ਪਤਾ ਨਹੀਂ ਇੱਥੇ ਹੁੰਦਾ ਕੀ ਪਿਆ ਹੈ?
ਉਹ ਵੇਚਣ ਦੀ ਅਲੱਗ ਗੱਲ ਆ, ਤੁਸੀਂ
ਠੇਕੇ ਦੇ ਮਾਲਕ ਆ ਤੁਸੀਂ, ਦੇਖੋ ਇਹ ਹਾਤਾ ਬਣਾਇਆ ਹੋਇਆ ਤੁਸੀਂ। ਆਹ ਠੇਕੇ ਦਾ ਮਾਲਕ ਗਿੱਲ ਰੋਡ ਤੇ ਬਾਬਾ ਹਸਪੀਟਲ ਕੋਲ ਠੇਕਾ ਹੈ। ਤੇ ਆ ਇੱਧਰ ਆ, ਇੱਧਰ ਇੱਕ ਮਿੰਟ, ਇੱਧਰ ਆ, ਇੱਧਰ ਆ। ਇੱਥੇ ਕੀ ਕਰਨ ਆਇਆ ਸੀ? ਇੱਥੇ ਕੀ ਕਰਨ ਆਇਆ ਸੀ?
भाई को खोजने है।
ਰੋਜ਼ ਨੇ ਮੈਂ ਚਪੇੜਾ ਮਾਰੂ, ਸਮੈਲ ਤੇਰੇ ਮੂੰਹ ਚੋਂ ਆ ਰਹੀ ਆ। ਦਾਰੂ ਪੀਣ ਆਇਆ ਸੀ ਨਾ?
दारू तो पिए।
ਇਹ ਠੇਕ ਹੀ ਹੱਤਾ ਆ, ਇਹ ਹੱਤਾ ਆ ਹੈ?
तो पहले बार आया। तो गाँव से पहले बार।
ਕਿਹੜੇ ਗਾਂਵ ਤੋਂ ਆਇਆ ਤੂੰ? ਤੇ ਪੜਨਾ ਤੇ ਇੱਥੋਂ ਤੂੰ ਕੀ ਕਰਨ ਆਇਆ? ਦਾਰੂ ਪੀਣ ਆਇਆ? ਆਹ ਦੇਖ ਲਓ, ਉੱਤੇ ਕੰਮ ਕਰਨ ਆਏ। ਆਹ ਇੱਥੇ ਆਹ ਚਿਕਨ ਕਾਰਨਰ ਖੋਲਿਆ, ਤੁਸੀਂ ਹੱਤਾ ਬਣਾਇਆ ਵੀਰ ਇੱਥੇ ਹੈ?
ਅੰਦਰ ਬਿਠਾ ਕੇ ਵੀ ਨਹੀਂ, ਤੁਸੀਂ ਰੋਡ ਦੇ ਉੱਤੇ ਹੀ ਆ।
ਅੰਦਰ ਬਿਠਾ ਕੇ ਬਣਾਓ ਇੱਥੇ ਕੋਈ ਤਾਂ ਬਾਅਦ ਚ ਵਾਰਦਾਤਾਂ ਹੋ ਜਾਂਦੀਆਂ, ਮੁੰਡੇ ਬੱਚੇ ਗਾਇਬ ਹੋਏ ਨੇ, ਦਾਰੂ ਪੀ ਕੇ ਵਾਰਦਾਤਾਂ ਕਰਨ ਦੇ ਜ਼ਿੰਮੇਵਾਰ ਹੈਗੇ ਤੁਸੀਂ? ਇਹ ਹਾਲਾਤ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ, ਜੇ ਤੁਸੀਂ ਸ਼ਿਕੰਜਾ ਕੱਸੋਗੇ ਤੇ ਬੇਨਤੀ ਆ ਹੱਥ ਬੰਨ੍ਹ ਕੇ ਤੁਹਾਡੇ ਅਸੀਂ ਸਲੂਟ ਕਰਾਂਗੇ ਤੁਹਾਡੇ ਇਸ ਕੰਮ ਨੂੰ। ਹਾਤਾ ਬਣਾਓ, ਹਾਤੇ ਦੇ ਅੰਦਰ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਪੂਰੀ ਭੀੜ ਲੱਗੀ ਤੁਹਾਡੇ ਸਾਹਮਣੇ ਕਿੱਦਾਂ ਭੱਜੇ ਨੇ ਹੈ। ਜੇ ਇਹਨਾਂ ਨੂੰ ਰੋਕ, ਇੱਥੇ ਕੋਈ ਧੀ ਭੈਣ ਲੰਘਦੀ ਹੋਵੇ ਜਾਂ ਕੋਈ ਇਹਨਾਂ ਨੇ ਆਪਣੀ ਖੱਪਖਾਨੀ ਕਰ ਦੇਣੀ ਦਾਰੂ ਪੀ ਕੇ।
ਜਾ ਹੀ ਰਹੇ ਨੇ ਬੰਦੇ, ਆ ਦੇਖੋ ਉਹ ਲੇਡੀਜ਼ ਜਾ ਰਹੇ, ਲੇਡੀਜ਼ ਵੀ ਜਾ ਹੀ ਰਹੇ ਆ
ਆਹ ਦੇਖੋ ਕਿੱਦਾਂ ਭੱਜ ਰਹੇ ਨੇ, ਉਹ ਦੇਖੋ ਆਹ ਦੇ ਲੇਡੀਜ਼ ਵੀ ਆ ਰਹੀਆਂ ਨੇ। ਆਹ ਲਾਂਘਾ ਆ ਇੱਥੇ, ਨਾਲ ਦੇ ਘਰ ਵਸਦੇ ਨੇ, ਫੈਮਲੀਆਂ ਨੇ। ਇਹ ਜਗ੍ਹਾ ਜਗ੍ਹਾ ਠੇਕੇ ਖੋਲੇ ਹੋਏ ਨੇ।
ਰੋਡ ਦੇ ਉੱਤੇ।
ਆਪਾਂ ਇਹ ਨਹੀਂ ਕਹਿੰਦੇ ਉਹ ਆਪਣੀ ਉਹਨਾਂ ਦੀ ਆਪਣੀ ਪਾਲਿਸੀ ਆ, ਪਰ ਇਹ ਚੀਜ਼ ਰੋਕਣੀ ਕੌਣ ਰੋਕੂਗਾ? ਆਪਾਂ ਕਹਿੰਦੇ ਚਿੱਟਾ ਰੋਕਿਆ, ਸਭ ਕੁਝ ਰੋਕਿਆ, ਇਹ ਵੀ ਰੋਕਣਾ ਸਾਡਾ ਫਰਜ਼ ਬਣਦਾ। ਆਹ ਇੱਕ ਮਿੰਟ ਨੂੰ ਲੈ ਕੇ ਇੱਧਰ ਆ ਵੀਰ, ਇੱਥੇ ਦੱਸ ਜਿਹੜਾ ਰੋਜ਼ ਇੱਥੇ ਝਮੱਚੜਾ ਲੱਗਿਆ ਰਹਿੰਦਾ, ਦੱਸ ਇਹਨੂੰ।
ਮੇਰੇ ਇੱਥੇ ਬਾਹਰ ਹੀ ਠੇਕੇ ਦੇ ਵੇਚਦੇ ਉੱਥੇ,
ਨਹੀਂ ਤੁਸੀਂ ਆਪ ਦੱਸੋ, ਇਹ ਕਾਹਦੇ ਲਈ ਆ?
ਉਹ ਇੱਥੇ ਪੀ ਜਾਂਦੇ ਆ, ਤੁਸੀਂ ਜਾ ਕੇ ਕਿਤੇ ਅੰਦਰ ਪੀਣ, ਇਹਦੇ ਅੰਦਰ ਜਗ੍ਹਾ ਬਣਾਓ।
ਇਹ ਠੇਕਾ ਕਾਹਦੇ ਲਈ ਆ? ਠੇਕਾ ਦਾਰੂ ਵੇਚਣ ਲਈ ਆ ਕਿ ਇੱਥੇ ਬੈਠ ਕੇ ਇੱਥੇ ਆਪਾਂ ਇੱਥੇ ਭੀੜ ਲੱਗੀ ਉੱਥੋਂ ਤੱਕ, ਇੱਦਾਂ ਲੰਗਰ ਲੱਗਿਆ ਹੁੰਦਾ।
ਐਕਚੁਅਲੀ ਉਹ ਲੈ ਜੇ ਮਿਲ ਕੇ ਬੋਤਲਾਂ ਇਕੱਠੇ ਹੁੰਦੇ, ਮਤਲਬ ਕਿ ਅੱਧੇ
ਯਾਰ ਭਰਾਵਾ, ਤਿੰਨ ਵਾਰਦਾਤਾਂ ਹੋ ਗਈਆਂ। ਇੱਕ ਮੁੰਡਾ ਮਾਰਤਾ ਪ੍ਰਵਾਸੀ ਨੇ, ਠੀਕ ਹੈ, ਇੱਕ ਬੱਚੇ ਨੂੰ ਚੱਕ ਕੇ ਲੈ ਗਏ ਨੇ, ਇੱਕ ਕੁੜੀ ਨਾਲ ਗਲਤ ਰੇਪ ਕਰਕੇ ਮਾਰਤਾ।
ਮੈਂ ਸਮਝਦਾ, ਮੈਨੂੰ ਪਤਾ
ਹੁਣ ਦੱਸੋ ਇਹਦੀ ਜ਼ਿੰਮੇਵਾਰ ਕੌਣ ਆ?
ਉਹਦਾ ਹੈਗਾ, ਮੈਂ ਸਮਝ।
ਉਹ ਚਿੱਟਾ ਤੇ ਨਹੀਂ ਲਾਉਂਦੇ, ਦਾਰੂ ਹੀ ਪੀਂਦੇ ਨੇ। ਹੁਣ ਇਹ ਦੱਸੋ ਇਹਦੀ ਜ਼ਿੰਮੇਵਾਰ ਕੌਣ ਆ? ਇਹ ਆਪ ਬੇਨਤੀ ਆ ਕਿ ਹੁਣ ਇੱਥੇ ਇਹਨਾਂ ਨੇ ਸਾਰਾ ਯੂਪੀ ਬਿਹਾਰ ਬਣਾਇਆ ਪਿਆ ਆਪਣੇ ਹਿਸਾਬ ਨਾਲ, ਠੀਕ ਆ। ਮੰਨਿਆ ਇਹ ਪੰਜਾਬ ਦੇ ਵਿੱਚ ਇਹ ਹਰਕਤਾਂ ਨਹੀਂ ਹੁੰਦੀਆਂ ਸੀਗੀਆਂ, ਕਿਉਂਕਿ ਕੋਈ ਦਲੀਲ ਹੁੰਦੀ ਸੀ, ਕੋਈ ਤਕਰੀਰ ਹੁੰਦੀ ਸੀ। ਤੇ ਇਹ ਤਾਂ ਇੱਥੇ ਤੁਸੀਂ ਦੇਖੋ ਹੁਣੇ ਭੀੜ ਲੱਗੀ ਹੋਈ ਸੀ ਇਹ ਠੇਕੇ ਅੱਗੇ। ਇਹ ਗਿੱਲ ਰੋਡ ਪਾਵਾ ਹਸਪੀਟਲ ਦੇ ਬਾਹਰ ਠੇਕਾ, ਉਹਦੀ ਗੱਲ ਦੱਸਦੇ ਪਏ। ਤੇ ਮੈਂ ਦੱਸਣਾ ਚਾਹੁੰਦਾ ਵੀਰ, ਗੱਲ ਸੁਣ ਲਓ, ਇੱਥੇ ਮੈਨੂੰ ਹੁਣੇ ਇੱਥੇ ਭੀੜ ਲੱਗ ਗਈ ਨਾ, ਮੈਂ ਨਾਲ ਹੀ ਰਹਿਣਾ। ਮੈਂ ਬਾਈ ਜੀ ਤੁਸੀਂ ਵੀ ਬੇਨਤੀ ਆ ਤੁਹਾਡੇ ਅੱਗੇ, ਕਿਉਂਕਿ ਇੱਥੇ ਦੇਖੋ ਉਹਨੇ ਪੂਰੀ ਭੀੜ ਲੱਗੀ ਸੀ, ਇੱਥੇ ਧੀਆਂ ਭੈਣਾਂ ਲੰਘਦੀਆਂ ਨੇ, ਕੋਈ ਜ਼ਿੰਮੇਵਾਰ ਹੈਗਾ? ਆਪਾਂ ਤੁਸੀਂ ਕਮਾਈ ਕਰਦੇ ਪਏ ਮੰਨਦੇ ਆ, ਅਸੀਂ ਤੁਹਾਨੂੰ ਕਮਾਈ ਨੂੰ ਨਹੀਂ, ਕਿਸੇ ਚੀਜ਼ ਨੂੰ ਨਹੀਂ ਰੋਕਦੇ ਪਏ। ਅਸੀਂ ਇਹ ਨਹੀਂ ਰੋਕਦੇ ਤੁਸੀਂ ਬੰਦ ਕਰ ਦਿਓ, ਅਸੀਂ ਇਸ ਚੀਜ਼ ਨੂੰ ਰੋਕਦੇ ਜਿਹੜਾ ਇੱਥੇ ਲੱਗਿਆ ਹੁੰਦਾ। ਹੁਣ ਤਿੰਨ ਚਾਰ ਵਾਰਦਾਤਾਂ ਹੋ ਗਈਆਂ, ਹੁਣ ਕੀ ਪਤਾ ਹੁਣ ਇੰਨਾ ਇਹ ਕਈ ਪ੍ਰਵਾਸੀਆਂ ਕਰਕੇ ਕਈ ਬੰਦੇ ਬਦਨਾਮ ਹੁੰਦੇ ਪਏ ਕਿ ਇਹ ਵਾਰਦਾਤਾਂ ਕਰਦੇ ਪਏ।
ਨਹੀਂ ਭਾਈ, ਅਸੀਂ ਤਾਂ ਕਹਿੰਦੇ ਅੰਦਰ ਬਹਿ ਕੇ ਪੀਓ ਆਰਾਮ ਨਾਲ, ਤੁਸੀਂ 10-20 ਦਾ ਵੀ ਸਮਾਨ ਦੇਈਦਾ, ਅੰਦਰ ਬਿਠਾ ਕੇ ਪੀ ਆਈਦਾ, ਪਰ ਤੁਸੀਂ ਬੈਠਦੇ ਨਹੀਂ, ਕੀ ਕਰੀਏ?
ਤੇ ਬੈਠਦੇ ਨਹੀਂ, ਪੁਲਿਸ ਨੂੰ ਬੁਲਾ ਕੇ ਭਜਾਓ ਇੱਥੇ ਕਿ ਦਾਰੂ ਲੈ ਕੇ ਨਿਕਲੋ ਇੱਥੋਂ।
ਭਜਾਓ ਇੱਥੋਂ,
ਇਹ ਚੀਜ਼ ਤਾਂ ਤੁਹਾਡਾ ਫਰਜ਼ ਬਣਦਾ ਨਾ, ਦੁਕਾਨਦਾਰੀ ਤੁਹਾਡੀ ਆ, ਖਰਾਬ ਕਰਨੀ ਹੈ ਕਿ ਵਧਾਉਣੀ ਆ?
ਕਿਤੇ ਜਾ ਵੀ ਘਰੇ ਜਾ ਕੇ ਪੀਣ।
ਤੇ ਇਹ ਬੇਨਤੀ ਆ ਮੇਰੀ, ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਹੈ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਪ੍ਰਸ਼ਾਸਨ ਵੀ ਇਹ ਵੀਡੀਓ ਦੇਖਦਾ ਹੋਊਗਾ ਕਿ ਇਹ ਜਿਹੜੇ ਠੇਕਿਆਂ ਦੇ ਬਾਹਰ ਏਡੇ ਏਡੇ ਮੇਲੇ ਲੱਗੇ ਹੁੰਦੇ ਨੇ, ਮੇਰੀ ਬੇਨਤੀ ਆ ਉਹਨਾਂ ਨੂੰ ਆਪ ਮੁਹਾਰੇ ਆ ਕੇ ਜਿਹੜੇ PCR ਭੇਜ ਕੇ, ਮੁਲਾਜ਼ਮ ਭੇਜ ਕੇ ਥਾਣੇ ਜਾਂ ਚੌਂਕੀ ਦੇ, ਉਹਨਾਂ ਨੂੰ ਆਪ ਤੁਸੀਂ ਭਜਾਓ ਇੱਥੋਂ, ਨਹੀਂ ਤੇ ਫਿਰ ਆਪਣੇ ਹਿਸਾਬ ਨਾਲ ਅਸੀਂ ਕਾਰਵਾਈਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਰਦਾ ਹੀ ਕਿਹੜਾ ਗੱਲ ਲੈ ਹੋ ਐਂ ਕਰ ਲਓ ਕੰਮ।
ਆਹ ਦੇ ਭੱਜਦੇ ਪਏ ਦੇਖ।